ਅੱਜ ਦੀ ਇਹ ਕਹਾਣੀ ਸ਼ੁਰੂ ਕਰਨ ਤੋਂ ਪਹਿਲਾਂ ਮੇਰੀ ਸਭ ਤੋਂ ਇਹ ਗੁਜ਼ਾਰਿਸ਼ ਹੈ ਕਿ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਕਿ ਨਈ-ਨਈ ਕਹਾਣੀਆਂ ਸੁਣ ਸਕੋ। ਗੱਲ ਉਸ ਵਕਤ ਦੀ ਹੈ ਜਦੋਂ ਫਾਰਸ ਦੇਸ਼ 'ਚ ਇੱਕ ਬਾਦਸ਼ਾਹ ਦੀ ਹਕੂਮਤ ਸੀ। ਇੱਕ ਦਿਨ ਦੀ ਗੱਲ ਹੈ, ਇੱਕ ਕਾਜੀ ਬਾਦਸ਼ਾਹ ਦੇ ਕੋਲ ਗਿਆ। ਬਾਦਸ਼ਾਹ ਕਾਜੀ ਦੀ ਬੜੀ ਹੀ ਇੱਜ਼ਤ ਕਰਦਾ ਸੀ, ਕਿਉਂਕਿ ਕਾਜੀ ਨੂੰ ਧਾਰਮਿਕ ਮਾਮਲਿਆਂ ਦਾ ਜਾਣਕਾਰ ਮੰਨਿਆ ਜਾਂਦਾ ਸੀ। ਬਾਦਸ਼ਾਹ ਕਾਜੀ ਦੇ ਗਿਆਨ ਦੀ ਪ੍ਰੀਖਿਆ ਲੈਣਾ ਚਾਹੁੰਦਾ ਸੀ। ਹਾਲਾਂਕਿ ਬਾਦਸ਼ਾਹ ਖੁਦ ਕੋਈ ਬੜਾ ਵੱਡਾ ਵਿਦਵਾਨ ਨਹੀਂ ਸੀ, ਪਰ ਕਾਜੀ ਤੋਂ ਪੁੱਛਣ ਲਈ ਉਹਦੇ ਕੋਲ ਕੁਝ ਸਵਾਲ ਸੀ। ਬਾਦਸ਼ਾਹ ਉਨ ਸਾਰੇ ਸਵਾਲਾਂ ਦਾ ਜਵਾਬ ਪਾਉਣ ਲਈ ਬੜਾ ਹੀ ਬੇਚੈਨ ਸੀ। ਜਦੋਂ ਉਹ ਕਾਜੀ ਬਾਦਸ਼ਾਹ ਦੇ ਸਾਹਮਣੇ ਹਾਜ਼ਰ ਹੋਇਆ ਤੇ ਬਾਦਸ਼ਾਹ ਨੇ ਉਸ ਤੋਂ ਤਿੰਨ ਸਵਾਲ ਪੁੱਛੇ। ਬਾਦਸ਼ਾਹ ਦਾ ਪਹਿਲਾ ਸਵਾਲ ਇਹ ਸੀ ਕਿ ਰੱਬ ਕਿੱਥੇ ਰਹਿੰਦਾ ਹੈ? ਦੂਜਾ ਸਵਾਲ ਸੀ ਕਿ ਪਰਮਾਤਮਾ ਆਪਣਾ ਮੂੰਹ ਕਿਸ ਦਿਸ਼ਾ ਵਿੱਚ ਰੱਖਦਾ ਹੈ? ਤੀਜਾ ਸਵਾਲ ਸੀ ਕਿ ਪਰਮਾਤਮਾ ਕੀ ਕਰਦਾ ਹੈ? ਇਸ ਤੋਂ ਬਾਅਦ ਬਾਦਸ਼ਾਹ ਨੇ ਕਾਜੀ ਨੂੰ ਕਿਹਾ ਕਿ ਕਾਜੀ ਸਾਹਿਬ, ਅਗਰ ਤੁਸੀਂ ਮੇਰੇ ਸਵਾਲਾਂ ਦਾ ਜਵਾਬ ਬਿਲਕੁਲ ਠੀਕ-ਠੀਕ ਦੇ ਦੋਗੇ ਤੇ ਮੈਂ ਤੁਹਾਡਾ ਅਹੁਦਾ ਹੋਰ ਵੀ ਉੱਚਾ ਕਰ ਦਾਂਗਾ। ਕਾਜੀ ਸੋਚਣ ਲੱਗਿਆ ਕਿ ਬਾਦਸ਼ਾਹ ਦੇ ਪੁੱਛੇ ਹੋਏ ਸਵਾਲ ਵਾਕਈ ਬੜੇ ਮੁਸ਼ਕਿਲ ਨੇ। ਕਾਜੀ ਨੇ ਬਾਦਸ਼ਾਹ ਦੀ ਤਾਰੀਫ ਕੀਤੀ ਤੇ ਉਸ ਤੋਂ 8 ਦਿਨ ਦੀ ਮੋਹਲਤ ਮੰਗੀ ਤਾਂ ਕਿ ਉਨ ਸਵਾਲਾਂ ਦੇ ਜਵਾਬ ਢੂੰਡ ਸਕੇ। ਕਾਜੀ ਅਗਲੇ 8 ਦਿਨਾਂ ਤੱਕ ਉਨ ਸਵਾਲਾਂ ਦੇ ਜਵਾਬ ਢੂੰਡਦਾ ਰਿਹਾ ਤੇ ਉਹਨਾਂ ਬਾਰੇ ਹੀ ਸੋਚਦਾ ਰਿਹਾ, ਪਰ ਉਹਦੀ ਸਮਝ 'ਚ ਕੁਝ ਨਹੀਂ ਆ ਰਿਹਾ ਸੀ। ਫਿਰ ਉਹਨੇ ਬਿਮਾਰੀ ਦਾ ਬਹਾਨਾ ਬਣਾਇਆ ਤਾਂ ਕਿ ਕੁਝ ਵਕਤ ਹੋਰ ਮਿਲ ਸਕੇ। ਬਾਦਸ਼ਾਹ ਕੋਲ ਉਹਨੇ ਸੁਨੇਹਾ ਭਿਜਵਾਤਾ ਕਿ ਜਿੱਦਾਂ ਹੀ ਉਹਦੀ ਤਬੀਅਤ ਚੰਗੀ ਹੋ ਜਾਏਗੀ, ਉਹ ਸਾਰੇ ਸਵਾਲਾਂ ਦਾ ਜਵਾਬ ਲੈ ਕੇ ਬਾਦਸ਼ਾਹ ਕੋਲ ਹਾਜ਼ਰ ਹੋ ਜਾਏਗਾ। ਹੁਣ ਤਾਂ ਇਸ ਗੱਲ ਨੂੰ ਲੈ ਕੇ ਕਾਜੀ ਰੋਜ਼ ਪਰੇਸ਼ਾਨ ਰਹਿਣ ਲੱਗ ਪਿਆ। ਕਾਜੀ ਦੇ ਘਰ ਇੱਕ ਨੌਕਰ ਕੰਮ ਕਰਦਾ ਸੀ। ਨੌਕਰ ਨੇ ਜਦੋਂ ਦੇਖਿਆ ਕਿ ਉਹਦਾ ਮਾਲਕ ਪਿਛਲੇ ਕਈ ਦਿਨਾਂ ਤੋਂ ਬਹੁਤ ਹੀ ਪਰੇਸ਼ਾਨ ਹੈ, ਤਾਂ ਇਸ ਤੋਂ ਆਪਣੇ ਮਾਲਕ ਦੀ ਪਰੇਸ਼ਾਨੀ ਵੇਖੀ ਨਹੀਂ ਗਈ। ਆਖਿਰਕਾਰ ਇੱਕ ਦਿਨ ਨੌਕਰ ਨੇ ਆਪਣੇ ਮਾਲਕ ਨੂੰ ਪੁੱਛ ਹੀ ਲਿਆ, "ਹਜ਼ੂਰ, ਕੀ ਮੈਂ ਜਾਣ ਸਕਦਾ ਵਾਂ ਕਿ ਤੁਹਾਡੀ ਪਰੇਸ਼ਾਨੀ ਦਾ ਕਾਰਨ ਕੀ ਹੈ?" ਕਾਜੀ ਨੇ ਪਹਿਲਾਂ ਤਾਂ ਉਸ ਨੌਕਰ ਨੂੰ ਟਾਲਣ ਦੀ ਬੜੀ ਕੋਸ਼ਿਸ਼ ਕੀਤੀ, ਪਰ ਜਦੋਂ ਨੌਕਰ ਉਹਦੀ ਪਰੇਸ਼ਾਨੀ ਦਾ ਕਾਰਨ ਜਾਣਨ ਨੂੰ ਬਹੁਤ ਹੀ ਜਿੱਦ ਕਰਨ ਲੱਗਾ, ਤਾਂ ਕਾਜੀ ਨੇ ਉਸ ਨੂੰ ਸਾਰੀ ਗੱਲ ਦੱਸ ਦਿੱਤੀ। ਕਾਜੀ ਦੀ ਗੱਲ ਬੜੇ ਹੀ ਧਿਆਨ ਨਾਲ ਸੁਣਨ ਤੋਂ ਬਾਅਦ ਨੌਕਰ ਕਹਿਣ ਲੱਗਾ, "ਹਜ਼ੂਰ, ਤੁਸੀਂ ਬਿਲਕੁਲ ਵੀ ਚਿੰਤਾ ਨਾ ਕਰੋ, ਮੈਂ ਤੁਹਾਡੀ ਜਗ੍ਹਾ ਬਾਦਸ਼ਾਹ ਦੇ ਕੋਲ ਜਾਵਾਂਗਾ ਤੇ ਉਹਦੇ ਸਾਰੇ ਸਵਾਲਾਂ ਦੇ ਜਵਾਬ ਦੇ ਦਾਂਗਾ।" ਆਪਣੇ ਨੌਕਰ ਦੀ ਇਹ ਗੱਲ ਸੁਣ ਕੇ ਕਾਜੀ ਬੜਾ ਹੀ ਹੈਰਾਨ ਹੋ ਗਿਆ। ਕਹਿਣ ਲੱਗਾ, "ਤੂੰ ਤੇ ਪਰਮਾਤਮਾ ਬਾਰੇ ਕੁਝ ਵੀ ਨਹੀਂ ਜਾਣਦਾ, ਫਿਰ ਤੂੰ ਬਾਦਸ਼ਾਹ ਦੇ ਸਵਾਲਾਂ ਦਾ ਜਵਾਬ ਕਿਸ ਤਰ੍ਹਾਂ ਦੇਗਾ?"
ਨੌਕਰ ਬੋਲਿਆ, "ਹਜ਼ੂਰ, ਮੈਂ ਕਹਿੰਦਾ ਤੁਸੀਂ ਬਿਲਕੁਲ ਵੀ ਚਿੰਤਾ ਨਾ ਕਰੋ। ਮੈਂ ਬਹੁਤ ਸਾਰੇ ਸੰਤਾਂ ਤੇ ਫਕੀਰਾਂ ਦੇ ਕੋਲ ਜਾਂਦਾ ਰਹਿੰਦਾ ਵਾਂ ਤੇ ਉਹਨਾਂ ਦੇ ਪ੍ਰਵਚਨ ਬੜੇ ਹੀ ਧਿਆਨ ਨਾਲ ਸੁਣਦਾ ਵਾਂ। ਤੁਸੀਂ ਭਰੋਸਾ ਰੱਖੋ, ਮੈਂ ਬਾਦਸ਼ਾਹ ਦੀ ਤਸੱਲੀ ਕਰਵਾ ਦਾਂਗਾ।" ਕਾਫੀ ਦੇਰ ਤੱਕ ਸੋਚਣ ਵਿਚਾਰਨ ਤੋਂ ਬਾਅਦ ਬੜੇ ਹਿਚਕਿਚਾਂਦੇ ਹੋਏ ਕਾਜੀ ਨੇ ਨੌਕਰ ਨੂੰ ਇਸ ਗੱਲ ਦੀ ਇਜਾਜ਼ਤ ਦੇ ਦਿੱਤੀ। ਆਖਿਰਕਾਰ ਨੌਕਰ ਬੜਾ ਹੀ ਨਿਡਰ ਹੋ ਕੇ ਬਾਦਸ਼ਾਹ ਦੇ ਸਾਹਮਣੇ ਹਾਜ਼ਰ ਹੋ ਗਿਆ। ਨੌਕਰ ਨੇ ਪਹਿਲਾਂ ਤਾਂ ਬਾਦਸ਼ਾਹ ਨੂੰ ਆਪਣੇ ਬਾਰੇ ਸਾਰੀ ਜਾਣਕਾਰੀ ਦਿੱਤੀ, ਫਿਰ ਕਾਜੀ ਦੇ ਦਰਬਾਰ ਵਿੱਚ ਨਾ ਆਉਣ ਦਾ ਕਾਰਨ ਦੱਸਿਆ। ਇਸ ਤੋਂ ਬਾਅਦ ਉਹਨੇ ਬਾਦਸ਼ਾਹ ਨੂੰ ਕਿਹਾ, "ਹਜ਼ੂਰੇ ਆਲਾ, ਤੁਸੀਂ ਆਪਣੇ ਸਵਾਲ ਪੁੱਛੋ ਤੇ ਮੈਂ ਉਹਨਾਂ ਦੇ ਜਵਾਬ ਦਾਂਗਾ। ਪਰ ਗੁਫ਼ਤਗੂ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਇੱਕ ਗੁਜ਼ਾਰਿਸ਼ ਕਰਨਾ ਚਾਹੁੰਦਾ ਵਾਂ।" ਬਾਦਸ਼ਾਹ ਨੇ ਪੁੱਛਿਆ ਕਿ ਤੂੰ ਕੀ ਚਾਹੁੰਦਾ ਹੈ? ਨੌਕਰ ਕਹਿਣ ਲੱਗਿਆ, "ਹਜ਼ੂਰ, ਤੁਹਾਡੇ ਸਵਾਲਾਂ ਦੇ ਜਵਾਬ ਤੇ ਮੈਂ ਦੇ ਦਾਂਗਾ, ਪਰ ਤੁਸੀਂ ਤੇ ਜਾਣਦੇ ਹੋ ਕਿ ਸਵਾਲ ਪੁੱਛਣ ਵਾਲਾ ਚੇਲਾ ਹੁੰਦਾ ਹੈ ਤੇ ਉਨ੍ਹਾਂ ਸਵਾਲਾਂ ਦੇ ਜਵਾਬ ਦੇਣ ਵਾਲਾ ਉਸਤਾਦ ਹੁੰਦਾ ਹੈ। ਮੈਨੂੰ ਪੂਰੀ ਉਮੀਦ ਹੈ ਕਿ ਤੁਸੀਂ ਇੱਕ ਸੱਚੇ ਇਨਸਾਨ ਦੀ ਤਰ੍ਹਾਂ ਨਿਯਮਾਂ ਦਾ ਪਾਲਨ ਕਰੋਗੇ ਤੇ ਨਿਯਮ ਦੇ ਅਨੁਸਾਰ ਉਸਤਾਦ ਨੂੰ ਉੱਚੀ ਜਗ੍ਹਾ ਤੇ ਬਿਠਾਇਆ ਜਾਂਦਾ ਹੈ ਤੇ ਚੇਲਾ ਉਸ ਤੋਂ ਨੀਚੇ ਬਹਿੰਦਾ ਹੈ।" ਨੌਕਰ ਦੀ ਗੱਲ ਸੁਣ ਕੇ ਬਾਦਸ਼ਾਹ ਨੇ ਕੁਝ ਦੇਰ ਵਿਚਾਰ ਕੀਤਾ। ਫਿਰ ਉਸਨੇ ਨੌਕਰ ਨੂੰ ਆਪਣੀ ਗੱਦੀ ਤੇ ਬਿਠਾਤਾ ਤੇ ਖੁਦ ਥੱਲੇ ਬਹਿ ਗਿਆ। ਫਿਰ ਬਾਦਸ਼ਾਹ ਨੇ ਕਿਹਾ, "ਮੇਰੀ ਇੱਕ ਗੱਲ ਗੌਰ ਨਾਲ ਸੁਣ ਲੈ। ਜੇਕਰ ਤੇਰੇ ਜਵਾਬ ਮੇਰੀ ਕਸੌਟੀ ਤੇ ਖਰੇ ਨਾ ਉਤਰੇ ਤਾਂ ਮੈਂ ਤੈਨੂੰ ਮੌਤ ਦੀ ਸਜ਼ਾ ਦੇ ਦਾਂਗਾ।" ਬਾਦਸ਼ਾਹ ਦੀ ਗੱਲ ਸੁਣ ਕੇ ਨੌਕਰ ਬਿਨਾਂ ਕਿਸੇ ਡਰ ਤੋਂ ਬੋਲਿਆ, "ਮੈਨੂੰ ਮਨਜ਼ੂਰ ਹੈ ਹਜ਼ੂਰ।" ਬਾਦਸ਼ਾਹ ਨੇ ਆਪਣਾ ਪਹਿਲਾ ਸਵਾਲ ਕੀਤਾ, "ਪਰਮਾਤਮਾ ਕਿੱਥੇ ਰਹਿੰਦਾ ਹੈ?" ਨੌਕਰ ਸੋਚਣ ਲੱਗਿਆ ਕਿ ਬਾਦਸ਼ਾਹ ਨੂੰ ਅਗਰ ਸਿੱਧਾ ਸਿੱਧਾ ਜਵਾਬ ਦੇ ਤਾ ਤਾਂ ਇਹਦੀ ਤਸੱਲੀ ਨਹੀਂ ਹੋਏਗੀ। ਕੁਝ ਸੋਚਣ ਤੋਂ ਬਾਅਦ ਨੌਕਰ ਨੇ ਕਿਹਾ, "ਹਜ਼ੂਰ, ਇੱਕ ਗਾਂ ਮੰਗਵਾਈ ਜਾਏ।" ਫੌਰਨ ਉੱਥੇ ਇੱਕ ਗਾਂ ਮੰਗਵਾਤੀ ਗਈ। ਨੌਕਰ ਨੇ ਬਾਦਸ਼ਾਹ ਨੂੰ ਪੁੱਛਿਆ, "ਹਜ਼ੂਰ, ਕੀ ਇਸ ਗਾਂ ਦੇ ਵਿੱਚ ਦੁੱਧ ਹੈ?" ਬਾਦਸ਼ਾਹ ਨੇ ਕਿਹਾ, "ਹਾਂ, ਬਿਲਕੁਲ ਹੈ।" ਨੌਕਰ ਨੇ ਪੁੱਛਿਆ, "ਕਿੱਥੇ ਹੈ?" ਬਾਦਸ਼ਾਹ ਬੋਲਿਆ, "ਇਹਦੇ ਥਣਾਂ ਵਿੱਚ ਹੈ।" ਨੌਕਰ ਕਹਿਣ ਲੱਗਿਆ, "ਹਜ਼ੂਰ, ਤੁਹਾਡਾ ਜਵਾਬ ਬਿਲਕੁਲ ਗਲਤ ਹੈ। ਦੁੱਧ ਗਾਂ ਦੇ ਪੂਰੇ ਸਰੀਰ 'ਚ ਸਮਾਇਆ ਹੋਇਆ ਹੈ। ਥਣ ਤਾਂ ਬਸ ਉਸ ਦੁੱਧ ਨੂੰ ਬਾਹਰ ਕੱਢਣ ਦਾ ਸਾਧਨ ਹੈ।" ਇਸ ਤੋਂ ਬਾਅਦ ਨੌਕਰ ਨੇ ਇੱਕ ਲੋਟੇ ਵਿੱਚ ਥੋੜ੍ਹਾ ਜਿਹਾ ਦੁੱਧ ਮੰਗਵਾਇਆ। ਬਾਦਸ਼ਾਹ ਨੂੰ ਉਹ ਲੋਟਾ ਦਿਖਾਇਆ ਤੇ ਪੁੱਛਿਆ, "ਹਜ਼ੂਰ, ਕੀ ਇਸ ਦੁੱਧ ਦੇ ਵਿੱਚ ਮੱਖਣ ਹੈ?" ਬਾਦਸ਼ਾਹ ਨੇ ਜਵਾਬ ਦਿੱਤਾ, "ਹਾਂ, ਬਿਲਕੁਲ ਹੈ।" ਨੌਕਰ ਨੇ ਪੁੱਛਿਆ, "ਤੇ ਦੱਸੋ ਕਿੱਥੇ ਹੈ?" ਬਾਦਸ਼ਾਹ ਨੌਕਰ ਦੇ ਇਸ ਸਵਾਲ ਦਾ ਕੋਈ ਜਵਾਬ ਨਹੀਂ ਦੇ ਸਕਿਆ। ਤਾਂ ਨੌਕਰ ਕਹਿਣ ਲੱਗਾ, "ਹਜ਼ੂਰ, ਜਿਸ ਤਰ੍ਹਾਂ ਤੁਹਾਨੂੰ ਇਹ ਵੀ ਗਿਆਨ ਨਹੀਂ ਹੈ ਕਿ ਦੁੱਧ 'ਚ ਮੱਖਣ ਕਿੱਥੇ ਹੈ, ਪਰ ਤੁਸੀਂ ਵੀ ਇਹ ਮੰਨਦੇ ਹੋ ਕਿ ਦੁੱਧ 'ਚ ਮੱਖਣ ਹੈ ਜ਼ਰੂਰ। ਇਸੇ ਤਰ੍ਹਾਂ ਪਰਮਾਤਮਾ ਦੁਨੀਆ 'ਚ ਹਰ ਜਗ੍ਹਾ ਮੌਜੂਦ ਹੈ, ਠੀਕ ਉਸੇ ਤਰ੍ਹਾਂ ਜਿੱਦਾਂ ਦੁੱਧ ਵਿੱਚ ਮੱਖਣ ਮੌਜੂਦ ਹੈ। ਦੁੱਧ ਗਾਂ ਦੇ ਸਰੀਰ ਵਿੱਚ ਹਰ ਜਗ੍ਹਾ ਮੌਜੂਦ ਹੈ। ਜਿਵੇਂ ਦੁੱਧ ਕੱਢਣ ਲਈ ਗਾਂ ਨੂੰ ਦੋਹਣਾ ਪੈਂਦਾ ਹੈ, ਠੀਕ ਉਸੇ ਤਰ੍ਹਾਂ ਪਰਮਾਤਮਾ ਨੂੰ ਜਾਣਨ ਵਾਸਤੇ ਸਾਨੂੰ ਆਪਣੇ ਮਨ ਨੂੰ ਦੋਹਣਾ ਪੈਂਦਾ ਹੈ।"
ਹੁਣ ਦੱਸੋ ਹਜ਼ੂਰ, ਕਿ ਤੁਹਾਨੂੰ ਆਪਣੇ ਸਵਾਲ ਦਾ ਸੰਤੋਸ਼ਜਨਕ ਜਵਾਬ ਮਿਲਿਆ ਜਾਂ ਨਹੀਂ? ਬਾਦਸ਼ਾਹ ਬੋਲਿਆ, ਹਾਂ, ਮੈਨੂੰ ਜਵਾਬ ਮਿਲ ਗਿਆ। ਹੁਣ ਤੱਕ ਜੋ ਲੋਕ ਬਾਦਸ਼ਾਹ ਨੂੰ ਕਹਿੰਦੇ ਸੀ ਕਿ ਪਰਮਾਤਮਾ ਸੱਤਵੇਂ ਆਸਮਾਨ 'ਚ ਰਹਿੰਦਾ ਹੈ, ਉਹ ਸਭ ਬਾਦਸ਼ਾਹ ਦੀ ਨਜ਼ਰ ਵਿੱਚ ਗਲਤ ਸਾਬਿਤ ਹੋ ਚੁੱਕੇ ਸੀ। ਹੁਣ ਬਾਦਸ਼ਾਹ ਨੇ ਆਪਣਾ ਦੂਸਰਾ ਸਵਾਲ ਪੁੱਛਿਆ ਕਿ ਪਰਮਾਤਮਾ ਆਪਣਾ ਮੂੰਹ ਕਿਹੜੀ ਦਿਸ਼ਾ ਵਿੱਚ ਰੱਖਦਾ ਹੈ, ਪੂਰਬ ਵਿੱਚ ਜਾਂ ਪੱਛਮ ਵਿੱਚ, ਉੱਤਰ ਵਿੱਚ ਜਾਂ ਦੱਖਣ ਵਿੱਚ? ਇਹ ਸਵਾਲ ਵੀ ਬੜਾ ਹੀ ਅਜੀਬ ਸੀ। ਸਵਾਲ ਸੁਣ ਕੇ ਨੌਕਰ ਨੇ ਇੱਕ ਮੋਮਬੱਤੀ ਮੰਗਵਾਈ, ਮੋਮਬੱਤੀ ਨੂੰ ਜਲਾਇਆ। ਫਿਰ ਨੌਕਰ ਨੇ ਬਾਦਸ਼ਾਹ ਨੂੰ ਪੁੱਛਿਆ, ਹਜ਼ੂਰ, ਜਰਾ ਦੱਸੋ ਕਿ ਇਸ ਮੋਮਬੱਤੀ ਦਾ ਮੂੰਹ ਕਿਸ ਤਰਫ ਹੈ, ਪੂਰਬ ਵਿੱਚ ਜਾਂ ਪੱਛਮ ਵਿੱਚ, ਉੱਤਰ ਵਿੱਚ ਜਾਂ ਦੱਖਣ ਵਿੱਚ? ਬਾਦਸ਼ਾਹ ਨੇ ਜਵਾਬ ਦਿੱਤਾ ਕਿ ਮੋਮਬੱਤੀ ਦਾ ਮੂੰਹ ਉੱਪਰ ਨੂੰ ਹੈ। ਨੌਕਰ ਨੇ ਕਿਹਾ, ਬਿਲਕੁਲ ਸਹੀ ਗੱਲ ਹੈ, ਪਰ ਇਹਦਾ ਪ੍ਰਕਾਸ਼ ਚਾਰੋਂ ਪਾਸੇ ਬਰਾਬਰ ਫੈਲਾ ਹੋਇਆ ਹੈ। ਠੀਕ ਇਸੇ ਤਰ੍ਹਾਂ ਪਰਮਾਤਮਾ ਵੀ ਹਰ ਦਿਸ਼ਾ ਵਿੱਚ ਦੇਖਦਾ ਹੈ। ਨੌਕਰ ਦਾ ਜਵਾਬ ਸੁਣ ਕੇ ਬਾਦਸ਼ਾਹ ਕਾਫੀ ਖੁਸ਼ ਹੋਇਆ। ਨੌਕਰ ਦੇ ਗਿਆਨ ਨੇ ਉਹਨੂੰ ਕਾਫੀ ਪ੍ਰਭਾਵਿਤ ਕੀਤਾ। ਹੁਣ ਬਾਦਸ਼ਾਹ ਨੇ ਆਪਣਾ ਤੀਸਰਾ ਸਵਾਲ ਪੁੱਛਿਆ, ਪਰਮਾਤਮਾ ਕਰਦਾ ਕੀ ਹੈ? ਇਹ ਸਵਾਲ ਦਾ ਜਵਾਬ ਦੇਣ ਤੋਂ ਪਹਿਲੇ ਨੌਕਰ ਨੇ ਬਾਦਸ਼ਾਹ ਨੂੰ ਕਿਹਾ ਕਿ ਕਾਜੀ ਨੂੰ ਬੁਲਵਾ ਲਿਆ ਜਾਏ। ਕਾਜੀ ਜਦੋਂ ਦਰਬਾਰ ਵਿੱਚ ਆਇਆ ਤੇ ਉਹਨੇ ਦੇਖਿਆ ਕਿ ਉਹਦਾ ਨੌਕਰ ਬਾਦਸ਼ਾਹ ਦੀ ਜਗ੍ਹਾ ਤੇ ਉਹਦੀ ਗੱਦੀ ਉੱਤੇ ਬੈਠਿਆ ਹੋਇਆ ਹੈ ਤੇ ਉਹ ਬੜਾ ਹੀ ਹੈਰਾਨ ਹੋਇਆ। ਫਿਰ ਨੌਕਰ ਨੇ ਕਾਜੀ ਨੂੰ ਉਸ ਜਗ੍ਹਾ ਬਹਿਣ ਵਾਸਤੇ ਕਿਹਾ ਜਿੱਥੇ ਨੌਕਰ ਖੁਦ ਬੈਠਿਆ ਸੀ, ਯਾਨੀ ਬਾਦਸ਼ਾਹ ਦੀ ਗੱਦੀ ਤੇ। ਫਿਰ ਬਾਦਸ਼ਾਹ ਨੂੰ ਉਸ ਜਗ੍ਹਾ ਬਿਠਾਤਾ ਜੋ ਕਾਜੀ ਵਾਸਤੇ ਸੀ। ਇਹ ਸਭ ਕਰਨ ਤੋਂ ਬਾਅਦ ਨੌਕਰ ਬਾਦਸ਼ਾਹ ਨੂੰ ਕਹਿਣ ਲੱਗਾ, ਹਜ਼ੂਰ, ਪਰਮਾਤਮਾ ਇਹੀ ਕਰਦਾ ਹੈ, ਉਹ ਲਗਾਤਾਰ ਬਦਲਾਵ ਕਰਦਾ ਰਹਿੰਦਾ ਹੈ। ਉਹ ਰਾਜਾ ਨੂੰ ਰੰਕ ਬਣਾ ਦਿੰਦਾ ਹੈ ਤੇ ਰੰਕ ਨੂੰ ਰਾਜਾ। ਕਦੇ ਕਿਸੇ ਆਦਮੀ ਨੂੰ ਆਦਰ ਸਤਿਕਾਰ ਮਿਲਦਾ ਹੈ ਤੇ ਕਦੇ ਕਿਸੇ ਹੋਰ ਨੂੰ। ਇਹ ਸਭ ਗੱਲਾਂ ਕਰਨ ਤੋਂ ਬਾਅਦ ਨੌਕਰ ਚੁੱਪ ਹੋ ਗਿਆ। ਬਾਦਸ਼ਾਹ ਨੂੰ ਹੁਣ ਆਪਣੇ ਸਵਾਲਾਂ ਦੇ ਜਵਾਬ ਬਿਲਕੁਲ ਸਹੀ-ਸਹੀ ਮਿਲ ਚੁੱਕੇ ਸੀ। ਨੌਕਰ ਦੀ ਗੱਲਾਂ ਨੇ ਬਾਦਸ਼ਾਹ ਤੇ ਐਸਾ ਅਸਰ ਕੀਤਾ ਕਿ ਉਹਨੇ ਨੌਕਰ ਨੂੰ ਆਪਣਾ ਕਾਜੀ ਰੱਖ ਲਿਆ। ਹੁਣ ਬਾਦਸ਼ਾਹ ਬੜਾ ਹੀ ਖੁਸ਼ ਸੀ ਕਿ ਨੌਕਰ ਦੇ ਰੂਪ 'ਚ ਉਹਨੂੰ ਬੜਾ ਹੀ ਅਕਲਮੰਦ ਕਾਜੀ ਮਿਲ ਚੁੱਕਿਆ ਹੈ। ਦੋਸਤੋ, ਮੈਨੂੰ ਪੂਰੀ ਉਮੀਦ ਹੈ ਕਿ ਇਹ ਕਹਾਣੀ ਆਪ ਸਭ ਨੂੰ ਪਸੰਦ ਆਈ ਹੋਏਗੀ। ਤੇ ਫਿਰ ਬਿਨਾਂ ਦੇਰੀ ਕੀਤੇ ਵੀਡੀਓ ਨੂੰ ਲਾਈਕ ਕਰ ਦਿਓ, ਆਪਣੇ ਬੇਸ਼ਕੀਮਤੀ ਕਮੈਂਟ ਕਰਨਾ ਬਿਲਕੁਲ ਨਾ ਭੁੱਲਣਾ। ਤੇ ਫਿਰ ਮਿਲਦੇ ਹਾਂ ਕਿਸੇ ਅਗਲੀ ਕਹਾਣੀ 'ਚ। ਤਾਂ ਤੱਕ ਰੱਬ ਰਾਖਾ।